ਕੈਨੇਡਾ ਦੇ ਸੂਬੇ ਕਿਊਬਿਕ ਦੇ ਵਿੱਚੋਂ ਇੱਕ ਵੱਡਾ ਤੇ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਤੇ ਸੂਬੇ ਦੀ ਉੱਥੇ ਦੀ ਜਿਹੜੀ ਸਰਕਾਰ ਹੈ, ਕਿਊਬਿਕ ਸਰਕਾਰ, ਉਹਨੇ ਧਰਮ ਨਿਰਪੱਖਤਾ ਨੂੰ ਹੋਰ ਸਖਤ ਕਰਨ ਦੇ ਲਈ secularism ਦੋ ਪੁਆਇੰਟ ਜ਼ੀਰੋ ਨਾਮ ਦਾ ਇੱਕ ਨਵਾਂ ਕਾਨੂੰਨ ਜਿਹੜਾ, ਜਿਹਨੂੰ ਬਿੱਲ ਨੌਂ ਉਹ ਹੈ, ਉਹ ਪੇਸ਼ ਕੀਤਾ। ਇਹ ਜਿਹੜਾ ਬਿੱਲ ਹੈ ਉਹ ਦੋ ਹਜ਼ਾਰ ਉੱਨੀ ਦੇ ਬਿੱਲ ਇੱਕੀ ਦਾ ਵੱਡਾ ਵਿਸਥਾਰ ਹੈ, ਜਿਸ ਦੇ ਵਿੱਚ ਸਰਕਾਰੀ ਅਧਿਕਾਰੀਆਂ ਨੂੰ ਹਿਜਾਬ, ਪੱਗ ਜਾਂ ਫਿਰ ਹੋਰ ਧਾਰਮਿਕ ਚਿੰਨ੍ਹ ਪਹਿਨਣ ਤੋਂ ਰੋਕਿਆ ਗਿਆ ਸੀਗਾ। ਹੁਣ ਨਵੇਂ ਕਾਨੂੰਨ ਦੇ ਅਨੁਸਾਰ ਪਾਰਕਾਂ ਤੇ ਸੜਕਾਂ ਵਰਗੀਆਂ ਜਨਤਕ ਥਾਵਾਂ ਦੇ ਉੱਤੇ ਵੀ ਮਿਊਨਿਸਪਲ ਪ੍ਰਵਾਨਗੀ ਤੋਂ ਬਿਨਾਂ ਧਾਰਮਿਕ ਸਮੂਹਿਕ ਪ੍ਰਾਰਥਨਾ ਕਰਨ ਉੱਤੇ ਵੀ ਰੋਕ ਜਿਹੜੀ ਹੈ ਉਹ ਲੱਗੇਗੀ। ਇਹ ਕਾਨੂੰਨ ਆਮ ਲੋਕਾਂ ਉੱਤੇ ਕਿਹੋ ਜਿਹਾ ਅਸਰ ਪਾਏਗਾ ਤੇ ਕੀ ਇਹ ਕਦਮ ਸੂਬੇ ਦੇ ਵਿੱਚ ਹੋਰ ਵਿਵਾਦ ਖੜੇ ਕਰ ਸਕਦਾ ਹੈ? ਇਸ ਮੁੱਦੇ ਉੱਤੇ ਅੱਜ ਗੱਲਬਾਤ ਕਰਾਂਗੇ। ਜੁੜੇ ਰਹੋ ਸਾਂਝੀ ਸੋਚ ਟੀਵੀ ਦੇ ਨਾਲ। ਦਰਅਸਲ ਕਿਊਬਿਕ ਸਰਕਾਰ ਦਾ ਜਿਹੜਾ ਇਹ ਫੈਸਲਾ ਉਹ ਕਾਫੀ ਸਖਤ ਹੈ, ਜਿਸ ਨਾਲ ਉੱਥੇ ਰਹਿਣ ਵਾਲੇ ਦੂਜੇ ਧਰਮਾਂ ਦੇ ਲੋਕਾਂ ਲਈ ਧਾਰਮਿਕ ਆਜ਼ਾਦੀ ਨੂੰ ਸੀਮਿਤ ਕਰਦਾ ਹੈ, ਕਿਉਂਕਿ ਕਿਊਬਿਕ ਸੂਬੇ ਦੀ ਜਿਹੜੀ ਸਰਕਾਰ ਹੈ ਉਹਨੇ ਸੂਬੇ ਦੇ ਨੂੰ ਧਰਮ ਨਿਰਪੱਖ ਦਾ ਮਾਡਲ ਤੇ ਹੋਰ ਮਜ਼ਬੂਤ ਕਰਨ ਦੇ ਲਈ ਇਹ ਨਵਾਂ ਕਾਨੂੰਨ ਪੇਸ਼ ਕੀਤਾ, ਜਿਹਨੂੰ secularism ਦੋ ਪੁਆਇੰਟ ਜ਼ੀਰੋ ਦਾ ਨਾਮ ਦਿੱਤਾ ਗਿਆ। ਇਹ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਬਿੱਲ ਪਾਸ ਹੋਇਆ ਸੀ ਤੇ ਉਸ ਤੋਂ ਬਾਅਦ ਜਿਹੜਾ ਇਹਦਾ ਚੌਵੀ ਦੇ ਵਿੱਚ ਵੀ ਜ਼ਿਕਰ ਹੋਇਆ ਤੇ ਉਸ ਤੋਂ ਬਾਅਦ ਹੁਣ ਦੁਬਾਰਾ ਇਸ ਨੂੰ ਇੱਕੀ ਬਿੱਲ ਦਾ ਨਾਮ ਦੇ ਕੇ ਇਹਨੂੰ ਵਿਸਤਾਰ ਕੀਤਾ ਗਿਆ ਜਾਂ ਇਹਦੇ ਵਿੱਚ ਵਾਧਾ ਕਰ ਦਿੱਤਾ ਗਿਆ ਤੇ ਇਹ ਜਿਹੜਾ ਬਿੱਲ ਹੈ ਉਹਨੂੰ ਬਿੱਲ ਨੌਂ ਵਜੋਂ ਜਾਣਿਆ ਜਾਂਦਾ ਹੈ। ਸੂਬੇ ਦੇ ਸਰਕਾਰੀ ਅਦਾਰਿਆਂ ਦੇ ਤੇ ਜਨਤਕ ਥਾਵਾਂ ਦੇ ਉੱਤੇ ਧਰਮ ਦੇ ਪ੍ਰਭਾਵ ਨੂੰ ਹੋਰ ਸੀਮਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਸੇ ਦੇ ਤਹਿਤ ਇਹ ਬਿੱਲ ਲਿਆਂਦਾ ਗਿਆ। ਇਹ ਜਿਹੜਾ ਬਿੱਲ ਹੈ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਪਾਸ ਕੀਤੇ ਗਏ ਬਿੱਲ ਇੱਕੀ ਦਾ ਵਿਸਥਾਰ ਹੈ, ਜਿਸ ਅਨੁਸਾਰ ਜੱਜਾਂ, ਪੁਲਿਸ ਅਧਿਕਾਰੀਆਂ, ਅਧਿਆਪਕਾਂ ਤੇ ਹੋਰ ਸਰਕਾਰੀ ਕਰਮਚਾਰੀਆਂ ਨੂੰ ਕੰਮਾਂ ਉੱਤੇ ਜਿਵੇਂ ਹਿਜਾਬ ਹੈ, ਕਿਪਾਹ ਜਾਂ ਫਿਰ ਪੱਗ ਵਰਗੇ ਧਾਰਮਿਕ ਚਿੰਨ੍ਹ ਹੈ, ਉਹ ਪਹਿਨਣ ਤੋਂ ਰੋਕਿਆ ਗਿਆ ਹੈ। ਜਿਹੜੀ ਕਿਊਬਿਕ ਪ੍ਰੀਮੀਅਰ ਫਰਾਂਕੋਇਸ ਲੈਗਲਟ ਉਹ ਸਰਕਾਰ ਹੈ ਜਿਹੜੀ, ਉਹਦੇ ਦੁਆਰਾ ਵੀਰਵਾਰ ਨੂੰ ਪੇਸ਼ ਕੀਤਾ ਗਿਆ ਜਿਹੜਾ ਇਹ ਬਿੱਲ ਹੈ, ਉਹਦੇ ਅਨੁਸਾਰ ਜਨਤਕ ਥਾਵਾਂ ਜਿਵੇਂ ਕਿ ਪਾਰਕਾਂ, ਸੜਕਾਂ ਤੇ ਮਿਊਨਿਸਪਲ ਅਥਾਰਟੀ ਤੋਂ ਪ੍ਰਵਾਨਗੀ ਲਏ ਬਿਨਾਂ ਸਮੂਹਿਕ ਧਾਰਮਿਕ ਪ੍ਰੋਗਰਾਮ ਜਿਵੇਂ ਕਿ ਕੋਈ ਪ੍ਰਾਰਥਨਾ ਕਰਦਾ ਹੈ, ਅਰਦਾਸ ਕਰਦਾ ਜਾਂ ਫਿਰ ਹੋਰ ਕਿਸੇ ਤਰ੍ਹਾਂ ਦੀ ਨਮਾਜ਼ ਪੜ੍ਹਦਾ, ਉਹਦੇ ਉੱਤੇ ਪਾਬੰਦੀ ਲਗਾਉਂਦਾ ਇਹ ਕਾਨੂੰਨ ਹੈ। ਇਸ ਕਰਕੇ ਤੁਸੀਂ ਜਨਤਕ ਤੌਰ ਤੇ ਕਿਸੇ ਵੀ ਤਰ੍ਹਾਂ ਦੀ ਧਾਰਮਿਕ ਗਤੀਵਿਧੀ ਨਹੀਂ ਕਰ ਸਕੋਗੇ। secularism ਦੇ ਲਈ ਜ਼ਿੰਮੇਵਾਰ ਮੰਤਰੀ ਜੀਨ ਫਰਾਂਸਵਾ ਰੋਬਰਜ਼, ਉਹਦਾ ਕਹਿਣਾ ਇਹ ਹੈ ਕਿ ਇਹ ਫੈਸਲਾ ਹਾਲ ਹੀ ਦੇ ਵਿਰੋਧ ਪ੍ਰਦਰਸ਼ਨ, ਜਿਵੇਂ ਕਿ ਉੱਥੇ ਫਿਲਿਸਤੀਨੀ ਪੱਖੀ ਰੈਲੀਆਂ ਹੋਈਆਂ, ਸਮੂਹਿਕ ਪ੍ਰਾਰਥਨਾਵਾਂ ਕੀਤੀਆਂ ਗਈਆਂ ਤੇ ਉਹਨਾਂ ਦੇ ਮੱਦੇਨਜ਼ਰ ਹੀ ਜਿਹੜਾ ਇਹ ਵੱਡਾ ਫੈਸਲਾ ਉਹ ਲਿਆ ਗਿਆ। ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਬਿਨਾਂ ਪਰਮਿਟ ਦੇ ਟ੍ਰੈਫਿਕ ਨੂੰ ਰੋਕਣ, ਜਨਤਕ ਥਾਂ ਉੱਤੇ ਕਬਜ਼ਾ ਕਰਨ ਤੇ ਫਿਰ ਜਿਹੜੀਆਂ ਸੜਕਾਂ ਨੇ ਜਾਂ ਪਾਰਕ ਨੇ ਜਾਂ ਜਨਤਕ ਚੌਕ ਨੇ, ਉਹਨਾਂ ਨੂੰ ਪੂਜਾ ਸਥਾਨਾਂ ਵਿੱਚ ਬਦਲਣਾ ਹੈਰਾਨ ਕਰਨ ਵਾਲਾ ਹੈ।
ਇਸ ਕਰਕੇ ਇਹ ਕਾਨੂੰਨ ਲਿਆਂਦਾ ਗਿਆ। ਪਹਿਲਾਂ ਵੀ ਇਹ ਕਾਨੂੰਨ ਸਤੰਬਰ ਵੀਹ ਸੌ ਚੌਵੀ ਦੇ ਵਿੱਚ ਚਰਚਾ ਦੇ ਵਿੱਚ ਆ ਗਿਆ ਸੀ ਤੇ ਜਿਸ ਨਾਲ ਕਾਫੀ ਬਹਿਸ ਵੀ ਹੋਈ ਤੇ ਭਾਰਤ ਖਾਸ ਕਰਕੇ ਪੰਜਾਬ ਦੇ ਵਿੱਚ ਇਸ ਲਈ ਐਸਜੀਪੀਸੀ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ, ਅਕਾਲ ਤਖਤ ਤੇ ਵੀ ਕਿਹਾ ਗਿਆ ਤੇ ਕੁਝ ਜ਼ਿੰਮੇਵਾਰ ਸ਼ਖਸੀਅਤਾਂ ਦੇ ਵੱਲੋਂ ਇਸ ਬਾਰੇ ਆਵਾਜ਼ ਵੀ ਬੁਲੰਦ ਕੀਤੀ ਗਈ ਤੇ ਫਿਰ ਇਹ ਜਿਹੜਾ ਮਾਮਲਾ ਉਹ ਅੱਗੇ ਤੁਰਿਆ ਤੇ ਹੁਣ ਫਿਰ ਇਹ ਮਾਮਲਾ ਕਿਊਬਿਕ ਸਰਕਾਰ ਦੇ ਵੱਲੋਂ ਚੁੱਕਿਆ ਗਿਆ ਹੈ, ਜਦੋਂ ਕਿ ਫਿਲਿਸਤੀਨੀਆਂ ਦੇ ਵੱਲੋਂ ਵੱਡੀਆਂ ਰੈਲੀਆਂ ਉਹਨਾਂ ਦੀਆਂ ਜਨਤਕ ਥਾਵਾਂ ਉੱਤੇ ਕੀਤੀਆਂ ਗਈਆਂ ਸੀ ਤੇ ਜਿਸ ਦੇ ਵਿੱਚ ਹੁਣ ਇਹ ਹੈ ਕਿ ਸਰਕਾਰੀ ਅਦਾਰਿਆਂ ਤੇ ਪੇਸ਼ਾਵਰ ਧੰਦਿਆਂ ਦੇ ਵਿੱਚ ਧਾਰਮਿਕ ਚਿੰਨ੍ਹ ਪਹਿਨਣ ਤੋਂ ਮਨਾਹੀ ਕੀਤੀ ਗਈ ਹੈ। ਜਦਕਿ ਦੁਨੀਆ ਭਰ ਦੇ ਸਿੱਖਾਂ ਨੂੰ ਧਰਮ ਨਿਭਾਉਣ ਦੇ ਲਈ ਆਪੋ ਆਪਣੇ ਮੁਲਕਾਂ ਦੇ ਵਿੱਚ ਲਾਜ਼ਮੀ ਕਕਾਰ ਪਹਿਨਣ, ਦਸਤਾਰ ਸਜਾਉਣ ਤੇ ਦਾੜ੍ਹੀ ਕੇਸ ਰੱਖਦਿਆਂ ਆਪਣੀ ਧਾਰਮਿਕ ਪਛਾਣ ਬਣਾਈ ਰੱਖਣ ਦੀ ਪੂਰੀ ਇਜਾਜ਼ਤ ਹੈ, ਪਰ ਸਿਰਫ ਕਿਊਬਿਕ ਸੂਬੇ ਦੇ ਵਿੱਚ ਇਹ ਸਖਤ ਪਾਬੰਦੀਆਂ ਲਗਾਈਆਂ ਗਈਆਂ ਨੇ। ਦੱਸਣਯੋਗ ਇਹ ਵੀ ਹੈ ਕਿ ਧਰਮ ਨਿਰਪੱਖਤਾ ਦੇ ਨਾਂ ਦੇ ਉੱਤੇ ਕਿਊਬਿਕ ਸੂਬੇ ਦੇ ਵੱਲੋਂ ਬਿੱਲ ਇਕੱਈ ਨੂੰ ਕਾਨੂੰਨ ਤਹਿਤ ਅਧਿਆਪਕਾਂ, ਪੁਲਿਸ ਅਧਿਕਾਰੀਆਂ, ਵਕੀਲਾਂ ਤੇ ਹੋਰ ਜਨਤਕ ਖੇਤਰਾਂ ਦੇ ਕਰਮਚਾਰੀਆਂ ਨੂੰ ਧਾਰਮਿਕ ਚਿੰਨ੍ਹ ਜਿਵੇਂ ਕਿ ਮੁਸਲਮਾਨਾਂ ਦੇ ਲਈ ਹਿਜਾਬ, ਸਿੱਖਾਂ ਦੇ ਲਈ ਪੱਗ, ਯਹੂਦੀਆਂ ਦੇ ਲਈ ਯਰਮੁਲਕੇ ਯਾਨੀ ਕਿ ਕੀਪਾ ਤੇ ਈਸਾਈਆਂ ਨੂੰ ਕ੍ਰਾਸ ਪਹਿਨਣ ਤੋਂ ਵੀ ਮਨਾਹੀ ਹੈ। ਗਲੋਬਲ ਸਿੱਖ ਕੌਂਸਲ ਦੇ ਮੁਤਾਬਕ ਇਹ ਕਾਨੂੰਨ ਧਾਰਮਿਕ ਆਜ਼ਾਦੀ ਨੂੰ ਸੀਮਿਤ ਕਰਦਾ ਹੈ ਤੇ ਇਸ ਨਾਲ ਕਿਊਬਿਕ ਸੂਬੇ ਦੇ ਵਿੱਚ ਨਸਲੀ ਤੇ ਧਾਰਮਿਕ ਘੱਟ ਗਿਣਤੀਆਂ ਦੇ ਵਿੱਚ ਇਸ ਵੇਲੇ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਸਬਸਿਡੀ ਵਾਲੀਆਂ ਡੇ ਕੇਅਰਸ ਦੇ ਸਟਾਫ ਦੇ ਉੱਤੇ ਵੀ ਧਾਰਮਿਕ ਚੀਨ ਜਿਹੜਾ ਚਿੰਨ੍ਹ ਹੈ ਉਹ ਪਹਿਨਣ ਦੀ ਪਾਬੰਦੀ ਨੂੰ ਵਧਾਇਆ ਜਾਏਗਾ ਤੇ ਨਾਲ ਹੀ ਡੇ ਕੇਅਰ ਤੋਂ ਲੈ ਕੇ ਪੋਸਟ ਸੈਕੰਡਰੀ ਸਿੱਖਿਆ ਤੱਕ ਦੇ ਵਿਦਿਆਰਥੀਆਂ ਤੇ ਸਟਾਫ ਨੂੰ ਚਿਹਰਾ ਢੱਕਣ ਵਾਲੇ ਕੱਪੜੇ ਯਾਨੀ ਕਿ ਹਿਜਾਬ ਪਹਿਨਣ ਤੋਂ ਵੀ ਰੋਕਿਆ ਜਾਏਗਾ ਤੇ ਸਬਸਿਡੀ ਵਾਲੀਆਂ ਡੇ ਕੇਅਰਸ ਨੂੰ ਸਿਰਫ ਧਾਰਮਿਕ ਪਰੰਪਰਾਵਾਂ ਉੱਤੇ ਆਧਾਰਿਤ ਭੋਜਨ ਜਿਵੇਂ ਕਿ ਸਿਰਫ ਹਲਾਲ ਹੈ ਜਾਂ ਕਸ਼ੋਰ ਭੋਜਨ, ਕੋਸ਼ਰ ਭੋਜਨ ਹੈ, ਉਹਦੀ ਹੀ ਲਈ ਰੱਖਿਆ ਜਾਵੇਗਾ, ਉਹ ਤੋਂ ਰੋਕਿਆ ਵੀ ਜਾ ਸਕਦਾ। ਤੇ ਨਾਲ ਹੀ ਸਰਕਾਰੀ ਫੰਡ ਪ੍ਰਾਪਤ ਕਰਨ ਵਾਲੇ ਨਿੱਜੀ ਧਾਰਮਿਕ ਸਕੂਲਾਂ ਨੂੰ ਵੀ ਇਹ ਯਕੀਨੀ ਬਣਾਉਣਾ ਹੋਏਗਾ ਕਿ ਉਹ ਕਲਾਸ ਦੇ ਸਮੇਂ ਦੌਰਾਨ ਧਾਰਮਿਕ ਸਿੱਖਿਆ ਨਾ ਦੇਣਗੇ। ਜਿਹੜਾ ਇਹ ਕਦਮ ਚੁੱਕਿਆ ਗਿਆ ਉਹਦੀ ਵਿਰੋਧੀ ਧਿਰ ਪਾਰਟੀ ਹੈ ਕਿਊਬੇਕੋਇਸ ਅਤੇ National Council of Canadian Muslims, ਇਹ ਉਹਦੀਆਂ ਪਾਰਟ ਵਿਰੋਧੀ ਪਾਰਟੀਆਂ ਨੇ ਤੇ ਉਹਨਾਂ ਦੇ ਸਮੇਤ ਕਈ ਹੋਰ ਸਮੂਹਾਂ ਦੁਆਰਾ ਇਹਦੀ ਆਲੋਚਨਾ ਵੀ ਕੀਤੀ ਗਈ ਹੈ ਤੇ ਜਿਨ੍ਹਾਂ ਨੇ ਸੱਤਾਧਾਰੀ ਕੋਲੀਸ਼ਨ ਅਵੇਨੀਅਰ ਕਿਊਬਿਕ ਯਾਨੀ ਕਿ ਸੀ ਏ ਕਿਊ ਦੇ ਉੱਤੇ ਆਉਣ ਵਾਲੀਆਂ ਚੋਣਾਂ ਤੋਂ ਪਹਿਲਾਂ ਜਨਤਾ ਦਾ ਵਿਸ਼ਵਾਸ ਹਾਸਲ ਕਰਨ ਦੀ ਕੋਸ਼ਿਸ਼ ਦੇ ਵਿੱਚ ਪਛਾਣ ਦੀ ਰਾਜਨੀਤੀ ਤੇ ਵੰਡ ਕਰਨ ਦਾ ਦੋਸ਼ ਲਗਾਇਆ। ਹਾਲਾਂਕਿ ਕਿਊਬਿਕ ਦੀ ਅਧਿਕਾਰਤ ਭਾਸ਼ਾ ਫ੍ਰੈਂਚ ਹੈ ਤੇ ਇੱਥੇ ਲੈਸੀਟੇ ਯਾਨੀ ਧਰਮ ਤੇ ਸਰਕਾਰ ਨੂੰ ਵੱਖ ਰੱਖਣ ਦਾ ਸਿਧਾਂਤ ਵੀ ਉੱਨੀ ਸੌ ਸੱਠ ਦੇ ਦਹਾਕੇ ਤੋਂ ਚੱਲਦਾ ਆ ਰਿਹਾ, ਜੋ ਕਿ ਬਹੁਤ ਮਹੱਤਵਪੂਰਨ ਹੈ।
ਤੇ ਇੱਕ ਤਾਜ਼ਾ ਸਰਵੇਖਣ ਦੇ ਵਿੱਚ ਵੀ ਅਠਾਹਠ ਫੀਸਦੀ ਲੋਕਾਂ ਨੇ ਧਰਮ ਨਿਰਪੱਖਤਾ ਨੂੰ ਇੱਕ ਮਹੱਤਵਪੂਰਨ ਕਦਮ ਮੰਨਿਆ ਸੀ। ਤੇ ਹੁਣ ਫਿਰ ਇੱਕ ਵਾਰੀ ਇਹ ਹੈ ਕਿ ਜਿਹੜਾ ਉੱਨੀ ਸੌ, ਮਾਫ ਕਰਨਾ, ਦੋ ਹਜ਼ਾਰ ਉੱਨੀ ਦੇ ਵਿੱਚ ਬਿੱਲ ਪੇਸ਼ ਕੀਤਾ ਗਿਆ ਸੀ, ਜਿਸ ਦਾ ਕਿ ਇਕੱਈ ਬਿੱਲ ਉਸ ਨੂੰ ਕਿਹਾ ਜਾਂਦਾ ਸੀ, ਤੇ ਉਸ ਤੋਂ ਬਾਅਦ ਇਹਦੀ ਚਰਚਾ ਚੌਵੀ ਦੇ ਵਿੱਚ ਵੀ ਛਿੜੀ ਹੈ ਤੇ ਹੁਣ ਦੁਬਾਰਾ ਪੱਚੀ ਦੇ ਵਿੱਚ ਫਿਰ ਇਸ ਨੂੰ ਬਿੱਲ ਉੱਨੀ ਦੇ ਨਾਲ ਜਿਹੜਾ ਉਸ ਨੂੰ ਲਿਆਂਦਾ ਗਿਆ, ਜਿਸ ਦੇ ਵਿੱਚ ਧਾਰਮਿਕ ਚਿੰਨ੍ਹਾਂ ਨੂੰ ਪਹਿਨਣ ਦੇ ਉੱਤੇ ਖਾਸ ਤੌਰ ਤੇ ਕਿਊਬਿਕ ਸਰਕਾਰ ਦੇ ਵੱਲੋਂ ਰੋਕ ਲਗਾ ਦਿੱਤੀ ਹੈ ਤੇ ਜਨਤਕ ਥਾਵਾਂ ਨੂੰ ਤੋਂ ਪੂਜਾ ਯੋਗ ਬਣਾਉਣ ਦੇ ਲਈ ਜਾਂ ਫਿਰ ਉੱਥੇ ਖੜ੍ਹ ਕੇ ਪ੍ਰਾਰਥਨਾਵਾਂ ਕਰਨੀਆਂ, ਨਮਾਜ਼ਾਂ ਪੜ੍ਹਨੀਆਂ ਜਾਂ ਕੋਈ ਹੋਰ ਢੰਗ ਦੀ ਪ੍ਰਾਰਥਨਾਵਾਂ ਕਰਨ ਦੇ ਉੱਤੇ ਵੀ ਜਿਹੜੀਆਂ ਨੇ ਰੋਕਾਂ ਨੇ ਉਹ ਲਗਾ ਦਿੱਤੀਆਂ ਗਈਆਂ ਨੇ। ਤੇ ਖਾਸ ਤੌਰ ਦੇ ਉੱਤੇ ਧਾਰਮਿਕ ਚਿੰਨ੍ਹ ਜਿਵੇਂ ਕਿ ਪੱਗ ਹੈ, ਹਿਜਾਬ ਹੈ, ਕ੍ਰਾਸ ਹੈ ਜਾਂ ਫਿਰ ਕਿਪਾਹ ਹੈ, ਉਹਨੂੰ ਪਾਉਣ ਦੇ ਉੱਤੇ ਵੀ ਪਾਬੰਦੀ ਜਿਹੜੀ ਹੈ ਇਹ ਸਰਕਾਰ ਦੇ ਵੱਲੋਂ ਲਗਾਈ ਗਈ ਹੈ। ਹੁਣ ਦੇਖਣਾ ਹੋਏਗਾ ਕਿ ਦੂਜੀਆਂ ਪਾਰਟੀਆਂ ਦੇ ਵੱਲੋਂ ਜਾਂ ਉਹ ਦੂਜੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਇਹਦੇ ਉੱਤੇ ਕੀ ਪ੍ਰਤੀਕਰਮ ਆਏਗਾ ਤੇ ਕੀ ਉਸ ਦੇ ਲਈ ਕਿਹਾ ਜਾਂਦਾ ਹੈ, ਕਾਨੂੰਨ ਵਾਪਸ ਹੋਏਗਾ ਜਾਂ ਫਿਰ ਇਹਦੇ ਉੱਤੇ ਵਿਸਥਾਰ ਹੋਏਗਾ ਜਾਂ ਫਿਰ ਇਹਦੇ ਉੱਤੇ ਚਰਚਾ ਕਰਕੇ ਇਸ ਨੂੰ ਥੋੜ੍ਹਾ ਸੀਮਤ ਕਰ ਦਿੱਤਾ ਜਾਊਗਾ, ਇਹ ਆਉਣ ਵਾਲਾ ਸਮਾਂ ਦੱਸੂਗਾ।